ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਟੋਪੀਆਂ ਲਹਾਉਣ ਦਾ ਮਾਮਲਾ ਕਾਫੀ ਭਖਦਾ ਨਜ਼ਰ ਆ ਰਿਹਾ ਹੈ। ਸੋਸ਼ਲ ਮੀਡੀਆ ਤੇ ਤਸਵੀਰਾਂ ਵਾਇਰਲ ਹੋਈਆਂ, ਜਿਸ ਤੇ ਵੱਖ-ਵੱਖ ਲੋਕਾਂ ਦੇ ਵੱਲੋਂ ਆਪਣੇ ਪ੍ਰਤੀਕਰਮ ਸਾਂਝੇ ਕੀਤੇ ਗਏ। ਕੁਝ ਲੋਕਾਂ ਨੇ ਇਸ ਮਾਮਲੇ ਦੀ ਨਿੰਦਾ ਕੀਤੀ ਤੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਕੁਝ ਗਲਤ ਨਹੀਂ ਹੈ, ਜੇਕਰ ਆਪਾਂ ਗੁਰੂ ਘਰ ਜਾਂਦੇ ਹਾਂ ਸਾਨੂੰ ਦਸਤਾਰ ਸਜਾ ਕੇ ਜਾਣਾ ਚਾਹੀਦਾ ਹੈ, ਨਾ ਕਿ ਟੋਪੀਆਂ ਪਾ ਕੇ। ਪਰ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਸਾਹਮਣੇ ਆਇਆ। ਦੱਸੀਏ ਕਿ ਜਿਹੜੇ ਨਿਹੰਗ ਸਿੰਘਾਂ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਸੀ, ਉਹਨਾਂ ਦੇ ਵੱਲੋਂ ਹੁਣ ਮੁਆਫੀ ਮੰਗ ਲਈ ਗਈ ਹੈ। ਸਮਾਜ ਸੇਵੀਆਂ ਨੇ ਨਿਹੰਗ ਸਿੰਘਾਂ ਦੇ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਹੁਣ ਸੋਸ਼ਲ ਮੀਡੀਆ ਤੇ ਜੋ ਤਸਵੀਰਾਂ ਵਾਇਰਲ ਹੋਈਆਂ, ਜਿਸ ਤਰੀਕੇ ਦੀ ਕਾਰਵਾਈ ਕੀਤੀ ਗਈ ਸੀ, ਉਸ ਸਾਰੇ ਮਾਮਲੇ ਤੇ ਮੁਆਫੀ ਮੰਗਦੇ ਨਜ਼ਰ ਆਏ ਨੇ। ਦੱਸੀਏ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੱਡੀ ਗਿਣਤੀ ਦੇ ਵਿੱਚ ਸ਼ਹੀਦੀ ਦਿਹਾੜਿਆਂ ਮੌਕੇ ਸਿੱਖ ਸੰਗਤ ਨਤਮਸਤਕ ਹੋਣ ਪਹੁੰਚ ਰਹੀ ਸੀ। ਇਸ ਦੌਰਾਨ ਜਿਨ੍ਹਾਂ ਦੇ ਵੱਲੋਂ ਟੋਪੀਆਂ ਪਹਿਨੀਆਂ ਹੋਈਆਂ ਸਨ, ਨਿਹੰਗ ਸਿੰਘਾਂ ਦੇ ਵੱਲੋਂ ਉਹਨਾਂ ਦੀਆਂ ਟੋਪੀਆਂ ਉਤਾਰ ਕੇ ਬਰਛੇ ਤੇ ਟੰਗ ਲਈਆਂ ਗਈਆਂ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਤੇ ਮਾਮਲਾ ਕਾਫੀ ਭਖਦਾ ਨਜ਼ਰ ਆਇਆ। ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ ਏ। ਨਿਹੰਗ ਸਿੰਘਾਂ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਕੇਵਲ ਸਿੰਘ ਹੈ ਜੀ, ਬਠਿੰਡਾ ਤੋਂ ਆਏ ਆ। ਇਹ ਫਤਿਹਗੜ੍ਹ ਸਾਹਿਬ ਦੀ ਲਹੂ ਭਿੱਜੀ ਧਰਤੀ ਤੇ ਕਰੋੜਾਂ ਸੰਗਤਾਂ ਨਮਨ ਕਰਨ ਵਾਸਤੇ ਉਹਨਾਂ ਆਉਂਦੀਆਂ, ਸ਼ਹੀਦਾਂ ਨੂੰ ਆਪੋ ਆਪਣੀ ਅਕੀਦੇ ਮੁਤਾਬਕ ਸ਼ਰਧਾਂਜਲੀ ਭੇਟ ਕਰਨ ਵਾਸਤੇ ਆਉਂਦੀਆਂ ਹਨ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਸਿੰਘ ਦਲ ਵੱਲੋਂ ਕੋਈ ਟੋਪੀਆਂ ਉਤਾਰ ਕੇ ਨੇਜੇ ਤੇ ਟੰਗ ਦਿੱਤੀਆਂ ਗਈਆਂ, ਜਿਸ ਨਾਲ ਮੈਂ ਵੀ ਦੇਖ ਕੇ ਤੇ ਨਮਨ ਕਰਨ ਤਾਂ ਮੈਂ ਨਮਸਕਾਰ ਕਰਨ ਆਉਣਾ ਹੀ ਸੀ, ਪਰ ਨਾਲ ਦੀ ਨਾਲ ਇਹ ਵੀ ਅਕਾਲ ਪੁਰਖ ਨੇ ਕੋਈ ਉਪਦੇਸ਼ ਬਖਸ਼ਿਆ ਕਿ ਤੁਸੀਂ ਜਾ ਕੇ ਥੋੜਾ ਇਹ ਵੀ ਸੇਵਾ ਕਰੋ। ਤਾਂ ਜਿਹੜੇ ਆਹਤ ਹੋਏ ਸੀ ਲੋਕ, ਜਿਨ੍ਹਾਂ ਦੇ ਸਿਰਾਂ ਤੋਂ ਟੋਪੀਆਂ ਉਤਾਰੀਆਂ ਗਈਆਂ, ਉਹਨਾਂ ਨੂੰ ਜਿਹੜੀ ਅਸੀਂ ਇਕੱਤਰ ਕਰਕੇ ਜਿਹੜੇ ਸਿੱਖ ਮੋਨੇ ਹਨ ਜਾਂ ਜਿਹੜੇ ਹੋਰ ਧਰਮਾਂ ਦੇ ਹਨ, ਉਹਨਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਨਮਾਨ ਦੇ ਤੌਰ ਤੇ ਉਹਨਾਂ ਨੂੰ ਪਰਨੇ ਦਿੱਤੇ ਗਏ ਹਨ ਨੀਲੇ ਅਤੇ ਪੀਲੇ ਰੰਗ ਦੇ, ਤਾਂ ਕਿ ਕੁਛ ਨਾ ਕੁਛ ਜਿਹੜਾ ਕੋਈ ਮੈਸੇਜ ਕੋਈ ਗਲਤ ਗਿਆ ਹੈਗਾ ਉਸ ਦੀ ਭਰਪੂਰਤੀ ਕੀਤੀ ਜਾ ਸਕੇ। ਸੰਗਤਾਂ ਦੇ ਵਿੱਚ ਇਹ ਮੈਸੇਜ ਜਾਵੇ ਕਿ ਜੇ ਸਿਰ ਟੋਪੀਆਂ ਉਤਾਰਨ ਵਾਲੇ ਹਨ ਤਾਂ ਸਿਰ ਕੱਜਣ ਵਾਲੇ ਵੀ ਹਨ। ਚਾਹੇ ਅਕਾਲ ਪੁਰਖ ਸਭ ਦੇ ਸਿਰ ਕੱਜਦਾ ਹੈ, ਪਰ ਦਾਸ ਵੱਲੋਂ ਨਿਮਾਣੀ ਜੀ ਕੋਸ਼ਿਸ਼ ਕੀਤੀ ਗਈ ਹੈ ਤੇ ਜੇ ਉਹਨਾਂ ਕੋਲੋਂ ਕੋਈ ਗਲਤੀ ਜਾਂ ਕੋਈ ਹੋਈ ਆ ਤੇ ਮਾਫੀ ਚਾਹੁੰਦੇ ਹਾਂ ਜੀ, ਮਾਫੀ ਚਾਹੁੰਦੇ ਹਾਂ ਉਹਨਾਂ ਲੋਕਾਂ ਕੋਲੋਂ ਜਿਹੜੇ ਆਹਤ ਹੋਏ ਆ ਜੀ। ਬਹੁਤ ਧੰਨਵਾਦ ਹੈ ਜੀ ਮੀਡੀਆ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਵਲ ਸਿੰਘ ਹੈ ਜੀ, ਬਠਿੰਡਾ ਤੋਂ ਆਏ ਆ। ਇਹ ਫਤਿਹਗੜ੍ਹ ਸਾਹਿਬ ਦੀ ਲਹੂ ਭਿੱਜੀ ਧਰਤੀ ਤੇ ਕਰੋੜਾਂ ਸੰਗਤਾਂ ਨਮਨ ਕਰਨ ਵਾਸਤੇ ਉਹਨਾਂ ਆਉਂਦੀਆਂ, ਸ਼ਹੀਦਾਂ ਨੂੰ ਆਪੋ ਆਪਣੀ ਅਕੀਦੇ ਮੁਤਾਬਕ ਸ਼ਰਧਾਂਜਲੀ ਭੇਟ ਕਰਨ ਵਾਸਤੇ ਆਉਂਦੀਆਂ ਹਨ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਸਿੰਘ ਦਲ ਵੱਲੋਂ ਕੋਈ ਟੋਪੀਆਂ ਉਤਾਰ ਕੇ ਨੇਜੇ ਤੇ ਟੰਗ ਦਿੱਤੀਆਂ ਗਈਆਂ, ਜਿਸ ਨਾਲ ਮੈਂ ਵੀ ਦੇਖ ਕੇ ਤੇ ਨਮਨ ਕਰਨ ਤਾਂ ਮੈਂ ਨਮਸਕਾਰ ਕਰਨ ਆਉਣਾ ਹੀ ਸੀ, ਪਰ ਨਾਲ ਦੀ ਨਾਲ ਇਹ ਵੀ ਅਕਾਲ ਪੁਰਖ ਨੇ ਕੋਈ ਉਪਦੇਸ਼ ਬਖਸ਼ਿਆ ਕਿ ਤੁਸੀਂ ਜਾ ਕੇ ਥੋੜ੍ਹਾ ਇਹ ਵੀ ਸੇਵਾ ਕਰੋ। ਤਾਂ ਜਿਹੜੇ ਆਹਤ ਹੋਏ ਸੀ ਲੋਕ, ਜਿਨ੍ਹਾਂ ਦੇ ਸਿਰਾਂ ਤੋਂ ਟੋਪੀਆਂ ਉਤਾਰੀਆਂ ਗਈਆਂ, ਉਹਨਾਂ ਨੂੰ ਜਿਹੜੀ ਅਸੀਂ ਇਕੱਤਰ ਕਰਕੇ ਜਿਹੜੇ ਸਿੱਖ ਮੋਨੇ ਹਨ ਜਾਂ ਜਿਹੜੇ ਹੋਰ ਧਰਮਾਂ ਦੇ ਹਨ, ਉਹਨਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਨਮਾਨ ਦੇ ਤੌਰ 'ਤੇ ਉਹਨਾਂ ਨੂੰ ਪਰਨੇ ਦਿੱਤੇ ਗਏ ਹਨ ਨੀਲੇ ਅਤੇ ਪੀਲੇ ਰੰਗ ਦੇ, ਤਾਂ ਕਿ ਕੁਛ ਨਾ ਕੁਛ ਜਿਹੜਾ ਕੋਈ ਮੈਸੇਜ ਕੋਈ ਗਲਤ ਗਿਆ ਹੈਗਾ ਉਸ ਦੀ ਭਰਪੂਰਤੀ ਕੀਤੀ ਜਾ ਸਕੇ। ਸੰਗਤਾਂ ਦੇ ਵਿੱਚ ਇਹ ਮੈਸੇਜ ਜਾਵੇ ਕਿ ਜੇ ਸਿਰ ਟੋਪੀਆਂ ਉਤਾਰਨ ਵਾਲੇ ਹਨ ਤਾਂ ਸਿਰ ਕੱਜਣ ਵਾਲੇ ਵੀ ਹਨ। ਚਾਹੇ ਅਕਾਲ ਪੁਰਖ ਸਭ ਦੇ ਸਿਰ ਕੱਜਦਾ ਹੈ, ਪਰ ਦਾਸ ਵੱਲੋਂ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਗਈ ਹੈ ਤੇ ਜੇ ਉਹਨਾਂ ਕੋਲੋਂ ਕੋਈ ਗਲਤੀ ਜਾਂ ਕੋਈ ਹੋਈ ਆ ਤੇ ਮਾਫੀ ਚਾਹੁੰਦੇ ਹਾਂ ਜੀ, ਮਾਫੀ ਚਾਹੁੰਦੇ ਹਾਂ ਉਹਨਾਂ ਲੋਕਾਂ ਕੋਲੋਂ ਜਿਹੜੇ ਆਹਤ ਹੋਏ ਆ ਜੀ। ਬਹੁਤ ਧੰਨਵਾਦ ਹੈ ਜੀ ਮੀਡੀਆ ਦਾ।